ਤੁਹਾਡੇ ਇੱਥੇ ਲਿਵਾਸਾ ਵਾਲੇ ਆਪ ਆਏ ਜਾਂ ਤੁਸੀਂ ਉਹਨਾਂ ਨਾਲ ਇਹ ਜਿਹੜਾ ਕੰਮ ਕਰ ਰਹੇ, ਕੀ ਇਹਨਾਂ ਬਾਰੇ ਜਾਣਕਾਰੀ?
ਮੈਂ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ ਜੀ ਅਭਿਸ਼ੇਕ ਲਾਂਬਾ ਜੀ, ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਪਿਰਾਮਿਡ ਗਰੁੱਪ ਦੇ। ਉਸ ਤੋਂ ਬਾਅਦ ਮੈਂ ਡਾਕਟਰ ਸਰਬਜੀਤ ਸਿੰਘ ਸੱਗਰ ਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਲਿਵਾਸਾ ਗਰੁੱਪ ਦੇ, ਮਿਸਟਰ ਵਰਿੰਦਰ ਸਤੀਜਾ ਜੀ ਅਤੇ ਡਾਕਟਰ ਦਿਵਿਆ ਪ੍ਰਸਾਦ ਬਜਾਜ ਜੀ, ਇਹਨਾਂ ਮੈਂ ਇੱਥੇ ਆਉਣ ਤੇ ਆਪਣੇ ਸੈਂਟਰ ਵਿਖੇ ਜੀ ਆਇਆਂ ਨੂੰ ਕਹਿੰਦਾ ਹਾਂ। ਅੱਜ ਇਹਨਾਂ ਨੇ ਸਾਡੇ ਡਾਇਗਨੋਸਟਿਕ ਸੈਂਟਰ ਨੂੰ ਚੁਣਿਆ ਆਪਣੇ OPD ਲਈ। ਇਹਨਾਂ ਦੇ ਵੱਖ-ਵੱਖ ਜਿਹੜੇ ਮਾਹਰ ਡਾਕਟਰ ਨੇ, ਡਾਕਟਰ ਸ਼ਾਨ ਮਿੱਤਲ ਜੀ ਜਾਂ ਹੋਰ ਵੀ ਇਹਨਾਂ ਦੇ ਨਾਲ ਡਾਕਟਰ ਬਲਜੋਤ ਜੀ, ਇਹਨਾਂ ਨੇ ਇੱਥੇ ਆ ਕੇ OPD ਦੀਆਂ ਸੇਵਾਵਾਂ ਨਿਭਾਇਆ ਕਰਨੀਆਂ, ਕਿਉਂਕਿ ਜਿਹੜੇ ਉਹ ਮਰੀਜ਼ ਆ ਜਿਨ੍ਹਾਂ ਨੂੰ ਇੱਥੇ ਆਪਾਂ ਨੂੰ ਬਹੁਤ ਸਾਰੇ ਐਮਰਜੈਂਸੀਆਂ ਪੈ ਜਾਂਦੀਆਂ, ਪਰ ਉਹਨਾਂ ਨੂੰ ਇੱਕਦਮ ਅੰਮ੍ਰਿਤਸਰ ਜਾਣਾ ਪੈਂਦਾ ਵਾ, ਉਹਨਾਂ ਨੂੰ ਇੱਥੇ ਰੋਕਿਆ ਜਾਵੇ ਤਾਂ ਜੋ ਉਹਨਾਂ ਦਾ ਸਮੇਂ ਸਿਰ ਇਲਾਜ ਹੋ ਸਕੇ।
ਕਿੰਨਾ ਕੁ ਵਾਧਾ ਇਹਦੇ ਚੀਜ਼ ਦਾ ਹੈ ਕਿ ਲਿਵਾਸਾ ਦੇ ਨਾਲ ਜੁੜੇ ਜੋ ਔਰ ਲੋਕਾਂ ਨੂੰ ਕਿੰਨੇ ਕੁ ਬੈਨੀਫਿਟ ਹੈ?
ਦੇਖੋ ਜੀ, ਤਰਨਤਾਰਨ ਦੇ ਵਿੱਚ ਤਕਰੀਬਨ 400 ਦੇ ਕਰੀਬ ਪਿੰਡ ਆ, ਬਹੁਤ ਵੱਡਾ ਸ਼ਹਿਰ ਆ। ਇੱਥੋਂ ਦੇ ਲੋਕਾਂ ਨੂੰ ਅਕਸਰ ਹੀ ਜਦੋਂ ਕੋਈ ਪ੍ਰੋਬਲਮ ਪੈਂਦੀ ਤਾਂ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣਾ ਵਿਖੇ ਜਾਣਾ ਪੈਂਦਾ। ਅੱਜ ਉਹ ਜਿਹੜੀਆਂ ਸਹੂਲਤਾਂ ਆਪਾਂ ਨੂੰ ਇੱਥੇ ਮਿਲ ਜਾਣ, ਇੱਕ ਛੱਤ ਦੇ ਥੱਲੇ ਮਿਲ ਜਾਣ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਅੰਮ੍ਰਿਤਸਰ ਜਾਂ ਕਿਤੇ ਹੋਰ ਜਾਣ ਦੀ ਲੋੜ ਪਊ।
ਸਰ, ਇਹਨਾਂ ਦਾ ਮੰਨਣਾ ਕਿ ਇੱਥੇ ਇੰਨੇ ਵਜੇ ਤੱਕ ਹੁੰਦੀ ਹੈ ਕਿ ਐਮਰਜੈਂਸੀ ਸੇਵਾਵਾਂ ਤੁਹਾਡੀ ਜਾਰੀ ਰਹਿਣਗੀਆਂ ਨਾ?
ਜੀ, ਅਜੇ ਅਸੀਂ ਹਾਲ ਦੀ ਘੜੀ OPD ਸੇਵਾਵਾਂ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਤਕਰੀਬਨ 10-11 ਵਜੇ ਤੋਂ ਸਟਾਰਟ ਕਰਕੇ 2-3 ਵਜੇ ਤੱਕ OPD ਚੱਲੂਗੀ, ਜਿਹਦੇ ਵਿੱਚ ਹਰੇਕ ਤਰ੍ਹਾਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਆਉਣਗੇ, ਜਿਹਦੇ ਵਿੱਚ ਗੈਸਟ੍ਰੋ ਦੇ, ਗਾਇਨਾਕੋਲੋਜਿਸਟ, ਆਰਥੋਪੈਡਿਸ਼ਨ, ਕਾਰਡੀਓਲੋਜਿਸਟ, ਕੋਈ ਵੀ ਅਸੀਂ ਇਹੋ ਜਿਹਾ ਪੈਰਾਮੀਟਰ ਨਹੀਂ ਜਿਹੜਾ ਛੱਡਾਂਗੇ। ਇਹ ਤਰਨ ਤਾਰਨ ਦੇ ਆਸ-ਪਾਸ ਦੇ ਪਿੰਡਾਂ ਨੂੰ ਹਰ ਤਰ੍ਹਾਂ ਦੀ ਮੈਡੀਕਲ ਸਹੂਲਤ ਮਿਲੂਗੀ ਅਤੇ ਬਹੁਤ ਹੀ ਵਾਜਬ ਰੇਟਾਂ ਤੇ ਉਹਨਾਂ ਦੇ ਇਲਾਜ ਇੱਥੇ ਹੋਇਆ ਕਰਨਗੇ। ਇੱਕੋ ਛੱਤ ਥੱਲੇ ਉਹਨਾਂ ਨੂੰ OPD ਮਿਲੂਗੀ, ਇੱਕੋ ਛੱਤ ਥੱਲੇ ਡਾਇਗਨੋਸਟਿਕ ਸੈਂਟਰ, CT, MRI, ultrasound ਮਿਲੂਗਾ।
ਅੱਜ ਦਾ ਕੀ ਪਰਪਸ ਹੈ ਜੋ ਤੁਸੀਂ ਅੱਜ ਇੱਥੇ ਡਾਇਗਨੋਸਟਿਕ ਸੈਂਟਰ ਦੇ ਨਾਲ ਪਹੁੰਚੇ ਜੀ?
ਅੱਜ ਅਸੀਂ ਗੁਰੂ ਨਾਨਕ ਡਾਇਗਨੋਸ ਸੈਂਟਰ ਤੇ ਆਏ ਹਾਂ। ਇਹਦਾ ਉਦਘਾਟਨ ਕੀਤਾ ਵੀ ਇਸ ਡਾਇਗਨੋਸ ਸੈਂਟਰ ਦੇ ਨਾਲ ਦੀ ਨਾਲ ਅਸੀਂ ਲਿਵਾਸਾ ਦੇ ਨਾਲ ਜਿਹੜਾ ਕੋਲੈਬੋਰੇਸ਼ਨ ਕੀਤੀ ਆ, ਤਾਂ ਕਿ ਤਰਨਤਾਰਨ ਜ਼ਿਲ੍ਹੇ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਵਿੱਚ ਵਾਧਾ ਹੋ ਸਕੇ, ਜਿਸ ਵਿੱਚ ਅਸੀਂ ਲਿਵਾਸਾ ਹਸਪਤਾਲ ਦੇ ਨਾਲ ਟਾਈ ਅਪ ਦੇ ਵਿੱਚ ਅਸੀਂ ਪੇਟ ਦੇ ਡਾਕਟਰਾਂ ਦੇ ਡਾਕਟਰ, ਹਾਰਟ ਦੇ ਡਾਕਟਰ, ਨਿਊਰੋਲੋਜੀ ਦੇ ਡਾਕਟਰ ਤੇ ਚੈਸਟ ਐਂਡ ਟੀਬੀ ਸਪੈਸ਼ਲਿਸਟ ਦੇ ਡਾਕਟਰ ਵੀ ਇੱਥੇ ਆ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਆਪੋ ਆਪਣੇ ਡਿਪਾਰਟਮੈਂਟ ਦੀਆਂ ਦਿਆ ਕਰਨਗੇ, ਤਾਂ ਕਿ ਤਰਨਤਾਰਨ ਦੇ ਲੋਕਾਂ ਨੂੰ ਅੰਮ੍ਰਿਤਸਰ ਜਾ ਕੇ ਖੱਜਲ ਖਰਾਬ ਨਾ ਹੋਣਾ ਪਵੇ।
ਸਰ, ਇਹ ਆਪਣੀ
ਦੇ ਵਿੱਚ ਪਹਿਲ ਕਦਮੀ ਇੰਨੀ ਸਪੈਸ਼ਲਾਈਜੇਸ਼ਨ ਵਾਲੇ ਡਾਕਟਰ ਕੋਈ ਨਹੀਂ ਆ ਰਹੇ, ਸਿਰਫ ਲਿਵਾਸਾ ਹਸਪਤਾਲ ਵਾਲਿਆਂ ਨੇ ਪਹਿਲ ਕਦਮੀ ਕੀਤੀ ਆ। ਆਲਰੇਡੀ 40 ਹਸਪਤਾਲ ਦੇ ਆਂਦੇ, ਪਰ ਉਹ ਇੱਕ ਦੋ ਸਪੈਸ਼ਲਾਈਜੇਸ਼ਨ ਦੇ ਆਂਦੇ ਹੈਗੇ। ਇਹ ਠੀਕ ਹੈ ਇਹਨਾਂ ਦੀ।
ਲਿਵਾਸਾ ਹਸਪੀਟਲ ਜਿਹੜੀ ਇਹ ਕਿੱਥੋਂ ਦੀ ਬ੍ਰਾਂਚ ਹੈਗੀ ਹੈ ਔਰ
ਇਹ ਲਿਵਾਸਾ ਹਸਪਤਾਲ ਆਪਣੇ ਆਲ ਇੰਡੀਆ ਲੈਵਲ ਤੇ ਹੀ ਚੱਲਦੀ ਹੈਗੀ ਆ ਤੇ ਅੰਮ੍ਰਿਤਸਰ ਦੇ ਮੇਨ ਡਾਕਟਰ ਹੈਗੇ ਜਿਹੜੇ ਇੱਥੋਂ ਲਿਵਾਸਾ ਹਸਪਤਾਲ ਅੰਮ੍ਰਿਤਸਰ ਤੋਂ, ਜਿਹੜੇ ਏਅਰਪੋਰਟ ਦੇ ਲਾਗੇ ਆ ਉਸ ਰੋਡ ਤੇ, ਉੱਥੋਂ ਦੇ ਡਾਕਟਰ ਜਿਹੜੇ ਸਾਡੇ ਕੋਲ ਇੱਥੇ ਆ। ਉਹ ਓਪੀਡੀ ਦੇ ਵਿੱਚ ਉਹ ਕਾਰਡ ਨਹੀਂ ਚੱਲਦੇ ਹੈਗੇ, ਇਹ ਇਨਡੋਰ ਪੇਸ਼ੈਂਟ ਦੇ ਵਿੱਚ ਕਾਰਡ ਜਿਹੜੇ ਆ ਇਹਨਾਂ ਦੀ ਸਹੂਲਤ ਹੁੰਦੀ। ਜਿਹੜੇ ਪੇਸ਼ੈਂਟ ਦਾਖਲ ਹੁੰਦੇ ਆ, ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਆ, ਦਾਖਲ ਦੀ ਲੋੜ ਆ, ਉਹਨਾਂ ਦੇ ਵਿੱਚ ਸਹੂਲਤ ਜਿਹੜੀ ਹੁੰਦੀ ਹੈ।
ਇਹ ਕਿਹੜੀ
ਸਾਡੇ ਕੋਲ ਪੇਟ ਦੀਆਂ ਬਿਮਾਰੀਆਂ ਦੇ ਡਾਕਟਰ, ਦਿਮਾਗ ਦੀਆਂ ਬਿਮਾਰੀਆਂ ਦੇ ਡਾਕਟਰ, ਹੱਡੀਆਂ ਦੇ ਡਾਕਟਰ, ਛਾਤੀ ਦੇ ਡਾਕਟਰ, ਹਾਰਟ ਸਪੈਸ਼ਲਾਈਜੇਸ਼ਨ ਦੇ ਡਾਕਟਰ ਵਾਰੋ ਵਾਰੇ ਦਿਨ ਆਪਣੇ ਹਿਸਾਬ ਦੇ ਨਾਲ ਓਪੀਡੀ ਜਿਹੜੀ ਇੱਥੇ ਕਰਿਆ ਕਰਨਗੇ। ਹਾਂਜੀ।
ਯਾਨੀ ਕਿ ਤਰਨਤਾਰਨ ਵਾਸੀਆਂ ਨੂੰ
ਹਾਂ, ਤਰਨਤਾਰਨ ਨਿਵਾਸੀਆਂ ਨੂੰ, ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਸਹੂਲਤ ਹੋ ਜਾਏਗੀ ਵੀ ਕਈ ਵਾਰੀ ਸਾਨੂੰ ਅੰਮ੍ਰਿਤਸਰ ਭੇਜਣੇ ਪੈਂਦੇ ਪੇਸ਼ੈਂਟ, ਉਹ ਫਿਰ ਆਪਾਂ ਇੱਥੇ ਇਹਨਾਂ ਨੂੰ ਕੰਸਲਟ ਕਰਦੇ ਕਰਾਂਗੇ।
ਸਰ, ਕੋਈ ਟਾਈਮ ਵਗੈਰਾ?
ਹਾਂਜੀ।
ਟਾਈਮ ਵਗੈਰਾ?
ਟਾਈਮ ਕਿਹੜੀ ਰਹੇਗੀ?
ਟਾਈਮ 10 ਵਜੇ ਤੋਂ ਲੈ ਕੇ 3 ਵਜੇ ਤੱਕ।
ਕੋਈ ਐਮਰਜੈਂਸੀ ਲੋੜ ਪਏ ਜਿਸ ਤਰ੍ਹਾਂ?
ਐਮਰਜੈਂਸੀ ਲੋੜ ਪਏ ਤੇ ਇਹ ਅੰਮ੍ਰਿਤਸਰ ਨੂੰ ਸ਼ਿਫਟ ਕੀਤਾ ਜਾਊਗਾ ਆਪਣੇ ਹਸਪਤਾਲ ਦੇ ਵਿੱਚ।
ਸਰ, ਲਿਵਾਸਾ ਬਾਰੇ ਥੋੜੀ ਜਾਣਕਾਰੀ।
हाँ जी, लिवासा हॉस्पिटल्स जो है पंजाब का एक सबसे बड़ा ग्रुप ऑफ हॉस्पिटल्स है, जिसमें हमारे पांच हॉस्पिटल्स हैं। तो अमृतसर हो गया, होशियारपुर, खन्ना, मोहाली और नवाशहर। और अमृतसर लिवासा, जो लिवासा हॉस्पिटल अमृतसर है, उन्होंने अभी हमारा टाई अप किया है गुरु नानक डायग्नोस्टिक सेंटर तरन तारन के साथ, ताकि हम लोग यहाँ पर सुपर स्पेशलिस्ट सेवाएं जो है, यहाँ की जो तरन तारन की पॉपुलेशन है, तरन तारन की कम्युनिटी है, उसको अपना बेनिफिट दे सकें। तो यहाँ पर हम लोगों ने तय किया है कि पल्मोनोलॉजिस्ट जो सुपर स्पेशलिस्ट है, वो यहाँ पर बैठेंगे, साथ में medical gastroenterologist, surgical gastroenterologist, heart specialist और साथ में ऑर्थोपेडिक सर्जरी। तो ये सारी सेवाएं, मतलब ओपीडी सेवाएं जो है, वो अंडर सिंगल वन रूफ और कोई यहाँ पर नहीं दे रहा है। तो हम लोगों ने ये पहली अपना ये पहल करी है तरन तारन में और हम चाहते हैं कि सब लोग यहाँ पर इस सेवा का फ़ायदा उठा सकें।
अगर कोई भी इमरजेंसी आती है, कोई भी इन पेशेंट, मतलब अगर किसी पेशेंट को दाखिले की ज़रूरत है, तो यहाँ पे अपनी ओपीडी की सेवा ले सके और अपना ले सकता है और उसके बाद वो पेशेंट जो है हॉस्पिटल शिफ्ट हो सकता है।
सर, लिवासा के साथ और भी जुड़ना चाहे, क्या जुड़ सकते हैं?
बिल्कुल जुड़ सकते हैं, because in the and जो जितना ज़्यादा कम्युनिटी को अपना फ़ायदा होगा, तो उसके लिए हम लोग बिल्कुल ओपन हैं।
ਹਾਂਜੀ ਸਰ, ਲਿਵਾਸਾ ਬਾਰੇ ਜੋ ਦੱਸ ਰਹੇ ਨੇ ਔਰ ਬੜਾ ਇੱਕ ਨੇ ਓਪੀਡੀ ਹੋਏਗੀ ਸ਼ੁਰੂ ਔਰ ਇੱਕ ਛੱਤ ਥੱਲੇ ਸਾਰਾ ਕੁਝ ਹੋ ਜਾਏਗਾ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਜੀਤ ਸਿੰਘ, ਸਰਜੀਕਲ ਗੈਸਟ੍ਰੋਐਂਟਰੋਲੋਜਿਸਟ ਤੇ ਲੈਪਰੋਸਕੋਪਿਕ ਸਰਜਨ, ਲਿਵਾਸਾ ਅੰਮ੍ਰਿਤਸਰ ਤੋਂ। ਅੱਜ ਅਸੀਂ ਤਰਨਤਾਰਨ ਆਏ ਹਾਂ ਸਾਰੇ ਆਪਣੀ ਟੀਮ ਦੇ ਨਾਲ। ਅਸੀਂ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ ਓਪੀਡੀ 10 ਵਜੇ ਤੋਂ ਲੈ ਕੇ 2-3 ਵਜੇ ਤੱਕ। ਆਲਮੋਸਟ ਡੇਲੀ ਕੋਈ ਨਾ ਕੋਈ ਡਾਕਟਰ ਇੱਥੇ ਹੋਏਗਾ, ਜਿਹਦੇ ਵਿੱਚ ਫੇਫੜੇ ਦੇ ਸਪੈਸ਼ਲਿਸਟ, ਪੇਟ ਦੇ ਸਪੈਸ਼ਲਿਸਟ, ਮੈਂ ਸਰਜਨ, ਗੈਸਟ੍ਰੋਇੰਟੇਸਟਾਈਨਲ ਸਰਜਨ ਔਰ ਹਾਰਟ ਦੇ ਸਪੈਸ਼ਲਿਸਟ, ਆਰਥੋ ਦੇ ਸਪੈਸ਼ਲਿਸਟ ਸਭ ਆਉਣਗੇ। ਮੇਰੀ ਆਪਣੀ ਫੀਲਡ ਹੈ ਪੇਟ ਦੇ ਕੈਂਸਰਸ ਖਾਸ ਕਰਕੇ ਜਾਂ ਪੇਟ ਦੇ ਜਿਹੜੀ ਗੰਭੀਰ ਬਿਮਾਰੀਆਂ ਹੈ, ਜਿਹੜੀਆਂ ਕਿ ਮੈਡੀਕਲ ਟ੍ਰੀਟਮੈਂਟ ਤੋਂ ਗਾਂਹ ਨਿਕਲ ਜਾਂਦੀਆਂ ਸਰਜਰੀ ਵੱਲ, ਉਹ ਸਾਰਾ ਮੇਰਾ ਡੋਮੇਨ ਹੈਗਾ। ਅਸੀਂ ਪੇਟ ਦੇ ਸਭ ਤੋਂ ਜ਼ਿਆਦਾ ਕੰਪਲਿਕੇਟਿਡ ਸਰਜਰੀ ਕਰਨ ਵਿੱਚ ਸਕਸ਼ਮ ਹੈਗੇ ਹਾਂ। ਸਾਰੀ ਮਸ਼ੀਨ ਬੈਕਅਪ ਸਭ ਕੁਝ ਸਾਡੇ ਕੋਲ ਹੈਗਾ, ਟੈਕਨੀਕਲ ਐਕਸਪਰਟੀਜ਼ ਟੀਮ ਹੈਗੀ ਹੈ ਔਰ ਅਸੀਂ ਚਾਹਾਂਗੇ ਕਿ ਤਰਨਤਾਰਨ ਔਰ ਨੇੜੇ ਦੇ ਸਾਰੇ ਪੇਸ਼ੈਂਟ ਸਾਡਾ ਬੈਨੀਫਿਟ ਉਠਾਣ। ਇਹ ਹੈ ਜੀ ਸਾਡਾ ਮੈਸੇਜ।
ਪਰ ਸਰ, ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਜਿਵੇਂ ਤੁਸੀਂ ਦੱਸਿਆ ਬੈਨੀਫਿਟ ਆਉ, ਇੱਥੇ ਚੀਜ਼ਾਂ ਨੂੰ ਵੱਧ ਬਚਿਆ ਕਿਸ ਤਰ੍ਹਾਂ ਜਾ ਸਕਦਾ, ਕਿਸ ਤਰ੍ਹਾਂ ਲੋਕਾਂ ਨੂੰ ਤੁਸੀਂ ਅਵੇਅਰਨੈਸ ਕਰੋਗੇ?
Prevention is always better than cure ਜੀ। ਇਹਦਾ ਮਤਲਬ ਇਹ ਹੈ ਕਿ ਚੀਜ਼ ਨੂੰ ਪ੍ਰੀਵੈਂਟ ਕਰਨਾ ਉਹਨੂੰ ਟਰੀਟ ਕਰਨ ਤੋਂ ਬੈਟਰ ਹੈਗਾ। ਇਹ ਅਵੇਅਰਨੈਸ ਵਧਾਉਣ ਦੇ ਇੱਕੋ ਹੀ ਤਰੀਕਾ ਹੈ। ਅਵੇਅਰਨੈਸ ਅਗਰ ਵਧੇਗੀ, ਐਜੂਕੇਸ਼ਨ ਵਧੇਗੀ ਔਰ ਪੇਸ਼ੈਂਟ ਸਾਡੇ ਨਾਲ ਜੁੜਨਗੇ, ਸਾਡੀ ਗੱਲ ਸੁਣਨਗੇ, ਆਟੋਮੈਟਿਕਲੀ ਚੀਜ਼ਾਂ ਪ੍ਰੀਵੈਂਟ ਹੋਣਗੀਆਂ। ਕਿਉਰ ਤੋਂ ਖਤਰਨਾਕ ਕਈ ਵਾਰੀ ਹੋ ਜਾਂਦਾ ਹੈ, ਪੈਸੇ ਵੀ ਬਹੁਤ ਜ਼ਿਆਦਾ ਲੱਗਦੇ ਹੈ, ਕਈ ਵਾਰੀ ਬਿਮਾਰੀਆਂ ਅੱਗੇ ਨਿਕਲ ਜਾਂਦੀਆਂ ਨੇ। ਬੈਟਰ ਹੈ ਸਾਡੀ ਗੱਲ ਸੁਣਨਗੇ ਤੇ ਉਸ ਸਟੇਜ ਤੇ ਪਹੁੰਚਣਾ ਨਹੀਂ ਪਏਗਾ।